ਸੀ ਵੀ ਸਾਨੂੰ ਸਾਰੇ ਪਾਸੇ PGI, ਲੁਧਿਆਣੇ, ਚਾਰ ਪੰਜ ਹੋਸਪਿਟਲ ਦੇਖ ਲਏ, ਕਿਤੇ ਵੀ ਆਰਾਮ ਨਹੀਂ ਆਉਂਦਾ ਸੀਗਾ। ਅਸੀਂ ਫਿਰ ਲੁਧਿਆਣੇ ਜਾਣਾ ਸੀ, ਸਾਡੇ ਕੋਲ ਕੋਈ ਪੈਸਾ ਵੀ ਹੈ ਨਹੀਂ ਸੀ। ਫਿਰ ਅਸੀਂ ਨਾ ਭਾਜੀ ਉਹਨਾਂ ਨਾਲ ਗੱਲ ਕੀਤੀ, ਜਸਵੀਰ ਭਾਜੀ ਉਹਨਾਂ ਦਾ ਬਹੁਤ ਧੰਨਵਾਦ ਹੋਵੇ। ਅਸੀਂ ਇਹਨਾਂ ਦੇ ਦਫ਼ਤਰੇ ਚੱਲ ਗਏ, ਇਹਨਾਂ ਨੇ ਸਾਨੂੰ ਦਫ਼ਤਰੇ ਬੁਲਾ ਲਿਆ, ਜੋ ਵੀ ਸਰਿਆ ਸਾਨੂੰ ਦੇ ਕੇ ਇਹਨਾਂ ਨੇ ਹੋਸਪਿਟਲ ਭੇਜਿਆ।
ਬੇਟੀ ਨੂੰ ਪ੍ਰੋਬਲਮ ਆਈ ਕਿੱਦਾਂ ਜੀ ਮਤਲਬ? ਸ਼ੁਰੂ ਕਿੱਦਾਂ ਹੋਈ?
ਚਲੋ ਉਹ ਤਾਂ ਪਰਮਾਤਮਾ ਦੇ ਰੰਗ ਆ, ਪਤਾ ਨਹੀਂ ਵੀ ਦਵਾਈ ਕੋਈ ਸਾਈਡ ਇਫੈਕਟ ਕਰ ਗਈ ਜਾਂ ਕੁਛ ਵੀ ਆ, ਇੱਦਾਂ ਹੋ ਗਈ।
ਕੋਈ ਮੈਡੀਸਿਨ ਸਾਈਡ ਇਫੈਕਟ ਕਰ
ਹਾਂਜੀ। ਅਤੇ ਚਲੋ ਅਸੀਂ ਭਾਜੀ ਉਹਨਾਂ ਨੂੰ ਵੀ ਦੱਸਿਆ, ਭਾਜੀ ਵੀ ਗੁੜੀਆ ਨੂੰ ਬਹੁਤ ਬਿਮਾਰ, ਜਦੋਂ ਅਸੀਂ ਇਹਨਾਂ ਦੇ ਕੋਲ ਗਏ ਵੀ ਸੀ, ਗੁੜੀਆ ਨੂੰ ਕੋਈ ਹੋਸ਼ ਵੀ ਨਹੀਂ ਸੀਗੀ ਅਤੇ ਅੱਖ ਵੀ ਝਮਕਦੀ ਨਹੀਂ ਸੀਗੀ। ਸਾਨੂੰ ਹੋਸਪਿਟਲ ਵਾਲਿਆਂ ਨੇ ਕਹਿ ਦਿੱਤਾ ਸੀ ਵੀ ਤੁਸੀਂ ਇਹਨਾਂ ਜਾ ਕੇ 10 ਦਿਨ ਇਹਦੀ ਸੇਵਾ ਕਰ ਲਓ, ਜਿੱਥੇ ਵੀ ਜਾਣਾ ਮੈਂ ਉੱਥੇ 10 ਦਿਨ ਸੇਵਾ ਕਰ ਲਓ, 10 ਦਿਨ ਸੇਵਾ ਕਰ ਲਓ। ਮੈਂ ਤਾਂ ਅੱਕ ਹਾਰ ਕੇ ਮੈਂ ਘਰੇ ਲੈ ਆਈ ਸੀ, ਮੈਂ ਤਾਂ ਮਨ ਦੀ ਆਸ ਵੀ ਸਾਰੀ ਖਤਮ ਕਰ ਦਿੱਤੀ ਸੀਗੀ।
ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਜੀ?
ਉਹ ਹੈ ਨਹੀਂ ਉਹ।
ਤੇ ਤੁਹਾਡੇ ਬੇਟਾ ਕੋਈ ਹੋਰ?
ਹਾਂਜੀ, ਬੇਟਾ ਹੈਗਾ ਮੇਰਾ, ਮਜ਼ਦੂਰੀ ਕਰਦਾ ਮੇਰਾ ਬੇਟਾ।
ਮਜ਼ਦੂਰੀ ਕਰਦਾ।
ਹਾਂਜੀ। ਫਿਰ ਅਸੀਂ ਹੋਰ ਕੁਛ ਨਹੀਂ, ਮੇਰੀ ਕੁੜੀ ਨੇ ਜਦੋਂ ਥੋੜ੍ਹੀ ਠੀਕ ਹੋ ਗਈ, ਮੇਰੀ ਕੁੜੀ ਕਹਿੰਦੀ, ਮੰਮੀ ਵੀ ਤੂੰ ਰੋਂਦੀ ਆਉਂਦੀ ਆ, ਵੀ ਕੀ ਗੱਲ, ਤੈਨੂੰ ਕੀ ਹੋ ਜਾਂਦਾ ਆ? ਕਿ ਮੈਂ ਕਿਹਾ ਕੁਛ ਨਹੀਂ ਹੋ ਜਾਂਦਾ ਹੈਗਾ, ਵੀ ਤੇਰੇ ਦਰਦ ਹੀ ਇੰਨਾ ਹੁੰਦਾ ਦਿਨ ਰਾਤ। ਇਹਨੂੰ 20 ਦਿਨ ਦਰਦ ਇੰਨਾ ਹੋਇਆ ਵੀ ਹਟਿਆ ਹੀ ਨਹੀਂ। ਇਹ ਕਹਿੰਦੀ ਨਾ ਮੈਨੂੰ ਦਰਬਾਰ ਸਾਹਿਬ ਲੈ ਜਾ, ਵੀ ਮੈਂ ਉੱਥੋਂ ਠੀਕ ਹੋ ਜਾਣਾ, ਜਦੋਂ ਤੁਸੀਂ ਇਸ਼ਨਾਨ ਮੇਰੇ ਕਰਵਾਉਣੇ ਆ, ਉੱਥੇ ਮੇਰੇ 5 ਇਸ਼ਨਾਨ ਕਰਵਾ ਦਿਓ, ਮੈਂ ਉੱਥੋਂ ਠੀਕ ਹੋ ਜਾਣਾ ਆ। ਮੈਂ ਇਹਦੇ 2 ਇਸ਼ਨਾਨ ਕਰਵਾਏ, ਉਸ ਵੇਲੇ ਵੀ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਫਿਰ ਵੀ ਮੇਰਾ ਉਪਰਾਲਾ ਇਹਨਾਂ ਨੇ, ਭਾਜੀ ਜਸਵੀਰ ਉਹਨਾਂ ਨੇ ਕੀਤਾ। ਚਲੋ ਉੱਥੇ ਮੇਰੀ ਬੇਟੀ ਨੂੰ ਇਸ਼ਨਾਨ ਕਰਵਾਉਣ ਦੇ ਨਾਲ ਫਰਕ ਪੈ ਗਿਆ। ਚਲੋ 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ, ਦਰਦ ਨਹੀਂ ਹੋਇਆ। ਜੋ ਰਿਪੋਰਟਾਂ ਸੀ ਉਹ ਵੀ ਸਾਰੀਆਂ ਕਲੀਅਰ ਆ ਗਈਆਂ ਇਹਦੀਆਂ। ਇਹਦੇ ਪੇਟ ਵਿੱਚ ਇੱਕ ਗੋਲਾ ਬਣ ਗਿਆ ਸੀ ਮਾਸ ਦਾ, ਉਹ ਰਿਪੋਰਟਾਂ ਇਹਦੀਆਂ ਸਹੀ ਆ ਗਈਆਂ ਆ। ਹੁਣ ਇਹਦੇ ਤਿੰਨ, ਮਤਲਬ ਤਿੰਨ ਇਹਦੇ ਇਸ਼ਨਾਨ ਲਓ। ਪਰਮਾਤਮਾ ਨੇ ਸਾਰਿਆਂ ਦੀ ਬਹੁਤ ਸਾਰੀ ਅਰਦਾਸ ਸੁਣੀ ਆ, ਮੇਰੀ ਬੇਟੀ ਅੱਜ ਦੁਨੀਆ ਦੇ ਵਿੱਚ ਹਾਜ਼ਰ ਆ। ਪਰਮਾਤਮਾ ਇਹਨਾਂ ਦੀ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ।
ਤੁਸੀਂ ਜਦੋਂ ਦਰਬਾਰ ਸਾਹਿਬ ਜਾਣਾ, ਤੁਹਾਨੂੰ ਊਂ ਤਾਂ ਮਹਾਰਾਜ ਆਪ ਬੁਲਾਉਂਦੇ ਆ ਤਾਂ ਬੰਦਾ ਜਾਂਦਾ।
ਹਾਂਜੀ
ਤੁਹਾਨੂੰ ਕਿਸੇ ਵੀ ਸਹਾਇਤਾ ਦੀ ਲੋੜ ਹੋਈ, ਤੁਸੀਂ ਜਸਵੀਰ ਭਾਜੀ ਥਰੂ ਸਾਨੂੰ ਫੋਨ ਕਰ ਲਿਓ, ਉਹ ਸਾਰੀ ਜ਼ਿੰਮੇਵਾਰੀ ਸਾਡੀ ਹੈ ਜੀ।
ਹਾਂਜੀ, ਅਸੀਂ ਮੈਂ ਤਾਂ ਹਾਂਜੀ ਹਾਂਜੀ।
ਠੀਕ ਹੈ ਜਸਵੀਰ ਭਾਜੀ, ਇਹਨਾਂ ਨੇ ਜਿੰਨੀ ਵਾਰ ਵੀ ਜਾਣਾ ਉਹ ਸਾਰੀ ਜ਼ਿੰਮੇਵਾਰੀ।
ਹਾਂਜੀ,
ਨਹੀਂ, ਮੈਂ ਇਹਨਾਂ ਨੂੰ ਕਿਹਾ ਹੋਇਆ ਜੀ ਪਹਿਲਾਂ ਹੀ ਕਿ ਮੰਨ ਲਓ ਕਿ ਜਦੋਂ ਇਹ ਲੈ ਕੇ ਗਏ ਪਹਿਲੀ ਵਾਰ, ਮੈਂ ਤਾਂ ਕਿਹਾ ਵੀ ਕਿ ਤੁਸੀਂ ਐਵੇਂ ਕੁੜੀ ਲੈ ਕੇ ਘੁੰਮਦੇ ਆ, ਖਤਮ ਆ ਕੁੜੀ। ਬਟ ਇਹਨਾਂ ਦਾ ਇੰਨਾ ਵਿਸ਼ਵਾਸ ਸੀਗਾ, ਕਹਿੰਦੇ ਇੱਕ ਵਾਰ ਤੂੰ ਸਾਨੂੰ ਗੱਡੀ ਕਰਾ ਦੇ, ਅਸੀਂ ਮੱਥਾ ਟੇਕਣਾ।
ਇਹਨਾਂ ਨੇ ਤੁਸੀਂ ਹੁਣ ਕਿੰਨੀ ਵਾਰ ਜਾਣਾ ਜੀ ਹੋਰ?
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ 3 ਵਾਰੀ ਹੋਰ ਜਾਣਾ ਆ।
ਤੁਸੀਂ ਤਿੰਨੇ ਵਾਰ ਜਿਹੜਾ ਜਾਣਾ ਉਹ PB32 ਦੀ ਟੀਮ ਵੱਲੋਂ ਤੁਹਾਨੂੰ ਜਿਹੜਾ ਉਹ ਯੋਗਦਾਨ ਮਿਲ ਜਾਏਗਾ ਤੇ ਇਹਨਾਂ ਦੀ ਗੱਡੀ ਦਾ ਸਾਰਾ ਖਰਚਾ ਆਪਾਂ ਕਰਦਾ।
ਹਾਂਜੀ। ਮੈਂ ਗਈ, ਮੇਰੀ ਗੁੜੀਆ ਇੰਨੀ ਬਿਮਾਰ ਸੀਗੀ, ਮੈਂ ਗਈ, ਮੈਨੂੰ ਵਿਸ਼ਵਾਸ ਹੋ ਗਿਆ। ਮੈਂ ਉਹ ਹੈਪੀ ਮੁੰਡਾ ਆ, ਮੈਂ ਉਹਨੂੰ ਵੀ ਲੈ ਕੇ ਗਈ ਨਾਲ। ਮੈਂ ਕਿਹਾ ਵੀ ਚਲੋ ਸਾਡੀ ਕੁੜੀ ਠੀਕ ਹੋਵੇ, ਇਹ ਵੀ ਵਿਚਾਰਾ ਇਕੱਲਾ ਇਕੱਲਾ ਹੈਗਾ ਘਰ ਵਿੱਚ, ਮਾਂ ਨੂੰ ਬਾਪ ਨੂੰ ਇਹੀ ਦੇਖਣ ਵਾਲਾ ਆ, ਵੀ ਇਹ ਵੀ ਚੱਲ ਜਾਵੇ, ਇਹ ਵੀ ਉੱਥੋਂ ਠੀਕ ਹੋ ਜਾਵੇ। ਹਾਂਜੀ, ਸਾਡੀ ਕੁੜੀ ਨੂੰ ਤਾਂ ਪਰਮਾਤਮਾ ਨੇ ਉੱਥੋਂ ਸਭ ਕੁਛ ਸਾਨੂੰ ਮਿਲ ਗਿਆ। ਸਾਡਾ ਤਾਂ ਰੱਬ ਰੂਪ ਵੀ ਜੋ ਕੁਛ ਵੀ ਹੈਗਾ ਆ, ਸਭ ਕੁਛ ਉਹੀ ਆ। ਹਾਂਜੀ, ਸਾਰਿਆਂ ਦਾ ਧੰਨਵਾਦ ਕਰਦੇ ਅਸੀਂ।
ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਬਹੁਤ ਬਹੁਤ।
ਸੀ ਵੀ ਸਾਨੂੰ ਸਾਰੇ ਪਾਸੇ PGI, ਲੁਧਿਆਣੇ, ਚਾਰ ਪੰਜ ਹੋਸਪਿਟਲ ਦੇਖ ਲਏ, ਕਿਤੇ ਵੀ ਆਰਾਮ ਨਹੀਂ ਆਉਂਦਾ ਸੀਗਾ। ਅਸੀਂ ਫਿਰ ਲੁਧਿਆਣੇ ਜਾਣਾ ਸੀ, ਸਾਡੇ ਕੋਲ ਕੋਈ ਪੈਸਾ ਵੀ ਹੈ ਨਹੀਂ ਸੀ। ਫਿਰ ਅਸੀਂ ਨਾ ਭਾਜੀ ਉਹਨਾਂ ਨਾਲ ਗੱਲ ਕੀਤੀ, ਜਸਵੀਰ ਭਾਜੀ ਉਹਨਾਂ ਦਾ ਬਹੁਤ ਧੰਨਵਾਦ ਹੋਵੇ। ਅਸੀਂ ਇਹਨਾਂ ਦੇ ਦਫ਼ਤਰੇ ਚੱਲ ਗਏ, ਇਹਨਾਂ ਨੇ ਸਾਨੂੰ ਦਫ਼ਤਰੇ ਬੁਲਾ ਲਿਆ, ਜੋ ਵੀ ਸਰਿਆ ਸਾਨੂੰ ਦੇ ਕੇ ਇਹਨਾਂ ਨੇ ਹੋਸਪਿਟਲ ਭੇਜਿਆ।
ਬੇਟੀ ਨੂੰ ਪ੍ਰੋਬਲਮ ਆਈ ਕਿੱਦਾਂ ਜੀ, ਮਤਲਬ ਸ਼ੁਰੂ ਕਿੱਦਾਂ ਹੋਈ?
ਚਲੋ ਉਹ ਤਾਂ ਪਰਮਾਤਮਾ ਦੇ ਰੰਗ ਆ, ਪਤਾ ਨਹੀਂ ਵੀ ਦਵਾਈ ਕੋਈ ਸਾਈਡ ਇਫੈਕਟ ਕਰ ਗਈ ਜਾਂ ਕੁਛ ਵੀ ਆ, ਇੱਦਾਂ ਹੋ ਗਈ।
ਕੋਈ ਮੈਡੀਸਿਨ ਸਾਈਡ ਇਫੈਕਟ ਕਰ
ਹਾਂਜੀ। ਅਤੇ ਚਲੋ ਅਸੀਂ ਭਾਅ ਜੀ ਉਹਨਾਂ ਨੂੰ ਵੀ ਦੱਸਿਆ, ਭਾਅ ਜੀ ਵੀ ਗੁੜੀਆ ਨੂੰ ਬਹੁਤ ਬਿਮਾਰ, ਜਦੋਂ ਅਸੀਂ ਇਹਨਾਂ ਦੇ ਕੋਲ ਗਏ ਵੀ ਸੀ, ਗੁੜੀਆ ਨੂੰ ਕੋਈ ਹੋਸ਼ ਵੀ ਨਹੀਂ ਸੀਗੀ ਅਤੇ ਅੱਖ ਵੀ ਝਮਕਦੀ ਨਹੀਂ ਸੀਗੀ। ਸਾਨੂੰ ਹੋਸਪਿਟਲ ਵਾਲਿਆਂ ਨੇ ਕਹਿ ਦਿੱਤਾ ਸੀ ਵੀ ਤੁਸੀਂ ਇਹਨਾਂ ਜਾ ਕੇ 10 ਦਿਨ ਇਹਦੀ ਸੇਵਾ ਕਰ ਲਓ, ਜਿੱਥੇ ਵੀ ਜਾਣਾ ਮੈਂ ਉੱਥੇ 10 ਦਿਨ ਸੇਵਾ ਕਰ ਲਓ, 10 ਦਿਨ ਸੇਵਾ ਕਰ ਲਓ। ਮੈਂ ਤਾਂ ਅੱਕ ਹਾਰ ਕੇ ਮੈਂ ਘਰੇ ਲੈ ਆਈ ਸੀ। ਮੈਂ ਤਾਂ ਮਨ ਦੀ ਆਸ ਵੀ ਸਾਰੀ ਖਤਮ ਕਰ ਦਿੱਤੀ ਸੀਗੀ।
ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਜੀ?
ਉਹ ਹੈ ਨਹੀਂ ਉਹ।
ਤੇ ਤੁਹਾਡੇ ਬੇਟਾ ਕੋਈ ਹੋਰ?
ਹਾਂਜੀ, ਬੇਟਾ ਹੈਗਾ ਮੇਰਾ, ਮਜ਼ਦੂਰੀ ਕਰਦਾ ਮੇਰਾ ਬੇਟਾ।
ਮਜ਼ਦੂਰੀ ਕਰਦਾ।
ਹਾਂਜੀ। ਫਿਰ ਅਸੀਂ ਹੋਰ ਕੁਛ ਨਹੀਂ, ਮੇਰੀ ਕੁੜੀ ਨੇ ਜਦੋਂ ਥੋੜ੍ਹੀ ਠੀਕ ਹੋ ਗਈ, ਮੇਰੀ ਕੁੜੀ ਕਹਿੰਦੀ, ਮੰਮੀ ਵੀ ਤੂੰ ਰੋਂਦੀ ਆਉਣੀ ਆ, ਵੀ ਕੀ ਗੱਲ ਤੈਨੂੰ ਕੀ ਹੋ ਜਾਂਦਾ ਆ? ਕਿ ਮੈਂ ਕਿਹਾ ਕੁਛ ਨਹੀਂ ਹੋ ਜਾਂਦਾ ਹੈਗਾ, ਵੀ ਤੇਰੇ ਦਰਦ ਹੀ ਇੰਨਾ ਹੁੰਦਾ ਦਿਨ ਰਾਤ। ਇਹਨੂੰ 20 ਦਿਨ ਦਰਦ ਇੰਨਾ ਹੋਇਆ ਵੀ ਹਟਿਆ ਹੀ ਨਹੀਂ। ਇਹ ਕਹਿੰਦੀ ਨਾ ਮੈਨੂੰ ਦਰਬਾਰ ਸਾਹਿਬ ਲੈ ਜਾ, ਵੀ ਮੈਂ ਉੱਥੋਂ ਠੀਕ ਹੋ ਜਾਣਾ, ਜਦੋਂ ਤੁਸੀਂ ਇਸ਼ਨਾਨ ਮੇਰੇ ਕਰਵਾਉਣੇ ਆ, ਉੱਥੇ ਮੇਰੇ 5 ਇਸ਼ਨਾਨ ਕਰਵਾ ਦਿਓ, ਮੈਂ ਉੱਥੋਂ ਠੀਕ ਹੋ ਜਾਣਾ ਆ। ਮੈਂ ਇਹਦੇ 2 ਇਸ਼ਨਾਨ ਕਰਵਾਏ, ਉਸ ਵੇਲੇ ਵੀ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਫਿਰ ਵੀ ਮੇਰਾ ਉਪਰਾਲਾ ਇਹਨਾਂ ਨੇ ਭਾਜੀ ਜਸਵੀਰ ਉਹਨਾਂ ਨੇ ਕੀਤਾ। ਚਲੋ ਉੱਥੇ ਮੇਰੀ ਬੇਟੀ ਨੂੰ ਇਸ਼ਨਾਨ ਕਰਵਾਉਣ ਦੇ ਨਾਲ ਫਰਕ ਪੈ ਗਿਆ। ਚਲੋ 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ, ਦਰਦ ਨਹੀਂ ਹੋਇਆ। ਜੋ ਰਿਪੋਰਟਾਂ ਸੀ ਉਹ ਵੀ ਸਾਰੀਆਂ ਕਲੀਅਰ ਆ ਗਈਆਂ ਇਹਦੀਆਂ। ਇਹਦੇ ਪੇਟ ਵਿੱਚ ਇੱਕ ਗੋਲਾ ਬਣ ਗਿਆ ਸੀ ਮਾਸ ਦਾ, ਉਹ ਰਿਪੋਰਟਾਂ ਇਹਦੀਆਂ ਸਹੀ ਆ ਗਈਆਂ ਆ। ਹੁਣ ਇਹਦੇ ਤਿੰਨ, ਮਤਲਬ ਤਿੰਨ ਇਹਦੇ ਇਸ਼ਨਾਨ ਲਓ। ਪਰਮਾਤਮਾ ਨੇ ਸਾਰਿਆਂ ਦੀ ਬਹੁਤ ਸਾਰੀ ਅਰਦਾਸ ਸੁਣੀ ਆ। ਮੇਰੀ ਬੇਟੀ ਅੱਜ ਦੁਨੀਆ ਦੇ ਵਿੱਚ ਹਾਜ਼ਰ ਆ। ਪਰਮਾਤਮਾ ਇਹਨਾਂ ਦੀ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ।
ਤੁਸੀਂ ਜਦੋਂ ਦਰਬਾਰ ਸਾਹਿਬ ਜਾਣਾ, ਤੁਹਾਨੂੰ ਊਂ ਤਾਂ ਮਹਾਰਾਜ ਆਪ ਬੁਲਾਉਂਦੇ ਆ ਤਾਂ ਬੰਦਾ ਜਾਂਦਾ।
ਹਾਂਜੀ।
ਤੁਹਾਨੂੰ ਕਿਸੇ ਵੀ ਸਹਾਇਤਾ ਦੀ ਲੋੜ ਹੋਈ, ਤੁਸੀਂ ਜਸਵੀਰ ਭਾਜੀ ਥਰੂ ਸਾਨੂੰ ਫੋਨ ਕਰ ਲਿਓ, ਉਹ ਸਾਰੀ ਜ਼ਿੰਮੇਵਾਰੀ ਸਾਡੀ ਹੈ ਜੀ।
ਹਾਂਜੀ, ਅਸੀਂ ਮੈਂ ਤਾਂ ਹਾਂਜੀ ਹਾਂਜੀ।
ਠੀਕ ਹੈ ਜਸਵੀਰ ਭਾਜੀ, ਇਹਨਾਂ ਨੇ ਜਿੰਨੀ ਵਾਰ ਵੀ ਜਾਣਾ ਉਹ ਸਾਰੀ ਜ਼ਿੰਮੇਵਾਰੀ
ਹਾਂਜੀ,
ਨਹੀਂ, ਮੈਂ ਇਹਨਾਂ ਨੂੰ ਕਿਹਾ ਹੋਇਆ ਜੀ ਪਹਿਲਾਂ ਹੀ ਕਿ ਮੰਨ ਲਓ ਕਿ ਜਦੋਂ ਇਹ ਲੈ ਕੇ ਗਏ ਪਹਿਲੀ ਵਾਰ, ਮੈਂ ਤਾਂ ਕਿਹਾ ਵੀ ਕਿ ਤੁਸੀਂ ਐਵੇਂ ਕੁੜੀ ਲੈ ਕੇ ਘੁੰਮਦੇ ਆ, ਖਤਮ ਆ ਕੁੜੀ। ਬਟ ਇਹਨਾਂ ਦਾ ਇੰਨਾ ਵਿਸ਼ਵਾਸ ਸੀਗਾ, ਕਹਿੰਦੇ ਇੱਕ ਵਾਰ ਤੂੰ ਸਾਨੂੰ ਗੱਡੀ ਕਰਾ ਦੇ, ਅਸੀਂ ਮੱਥਾ ਟੇਕਣਾ।
ਇਹਨਾਂ ਨੇ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ 3 ਵਾਰੀ ਹੋਰ ਜਾਣਾ ਆ।
ਤੁਸੀਂ ਹੁਣ ਕਿੰਨੀ ਵਾਰ ਜਾਣਾ ਜੀ ਹੋਰ? ਤੁਸੀਂ ਤਿੰਨੇ ਵਾਰ ਜਿਹੜਾ ਜਾਣਾ, ਉਹ PB32 ਦੀ ਟੀਮ ਵੱਲੋਂ ਤੁਹਾਨੂੰ ਜਿਹੜਾ ਉਹ ਯੋਗਦਾਨ ਮਿਲ ਜਾਏਗਾ ਤੇ ਇਹਨਾਂ ਦੀ ਗੱਡੀ ਦਾ ਸਾਰਾ ਖਰਚਾ ਆਪਾਂ ਕਰਦਾ।
ਹਾਂਜੀ। ਮੈਂ ਗਈ, ਮੇਰੀ ਗੁੜੀਆ ਇੰਨੀ ਬਿਮਾਰ ਸੀਗੀ, ਮੈਂ ਗਈ, ਮੈਨੂੰ ਵਿਸ਼ਵਾਸ ਹੋ ਗਿਆ। ਮੈਂ ਉਹ ਹੈਪੀ ਮੁੰਡਾ ਆ, ਮੈਂ ਉਹਨੂੰ ਵੀ ਲੈ ਕੇ ਗਈ ਨਾਲ। ਮੈਂ ਕਿਹਾ ਵੀ ਚਲੋ ਸਾਡੀ ਕੁੜੀ ਠੀਕ ਹੋਵੇ, ਇਹ ਵੀ ਵਿਚਾਰਾ ਇਕੱਲਾ ਇਕੱਲਾ ਹੈਗਾ ਘਰ ਵਿੱਚ, ਮਾਂ ਨੂੰ ਬਾਪ ਨੂੰ ਇਹੀ ਦੇਖਣ ਵਾਲਾ ਆ, ਵੀ ਇਹ ਵੀ ਚੱਲ ਜਾਵੇ, ਇਹ ਵੀ ਉੱਥੋਂ ਠੀਕ ਹੋ ਜਾਵੇ। ਹਾਂਜੀ, ਸਾਡੀ ਕੁੜੀ ਨੂੰ ਤਾਂ ਪਰਮਾਤਮਾ ਨੇ ਉੱਥੋਂ ਸਭ ਕੁਛ ਸਾਨੂੰ ਮਿਲ ਗਿਆ। ਸਾਡਾ ਤਾਂ ਰੱਬ ਰੂਪ ਵੀ ਜੋ ਕੁਛ ਵੀ ਹੈਗਾ ਆ, ਸਭ ਕੁਛ ਉਹੀ ਆ। ਹਾਂਜੀ, ਸਾਰਿਆਂ ਦਾ ਧੰਨਵਾਦ ਕਰਦੇ ਅਸੀਂ।
ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਬਹੁਤ ਬਹੁਤ।